ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇੱਕ ਪਾਸੇ ਤਾਂ ਪੰਜਾਬ ਸਰਕਾਰ ਉੱਪਰ ਇਸ਼ਤਿਹਾਰਬਾਜ਼ੀ ਤੇ ਪੈਸਾ ਬਰਬਾਦ ਕਰਨ ਦੇ ਇਲਜ਼ਾਮ ਲੱਗਦੇ ਰਹਿੰਦੇ ਹਨ। ਤੁਸੀਂ ਸਿੱਖਿਆ ਕ੍ਰਾਂਤੀ ਦੀ ਮਿਸਾਲ ਹੀ ਵੇਖ ਲਵੋ, ਇੱਕ ਇੱਕ ਸਕੂਲ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਅਲੱਗ-ਅਲੱਗ ਕੰਮਾਂ ਦੇ ਪੱਥਰ ਲਾ ਕੇ ਉਦਘਾਟਨ ਕੀਤੇ ਜਾ ਰਹੇ ਹਨ। ਪਰ ਦੂਜੇ ਪਾਸੇ ਇਸੇ ਸਰਕਾਰ ਦਾ ਜਲ ਸਰੋਤ ਵਿਭਾਗ ਚੁੱਪਚਾਪ ਖੇਤਾਂ ਦੇ ਆਖਰੀ ਨੱਕੇ ਤੱਕ ਨਹਿਰੀ ਪਾਣੀ ਪਹੁੰਚਾਉਣ ਲਈ ਜੁਟ ਗਿਆ ਹੈ। ਪੰਜਾਬ ਸਰਕਾਰ ਦੇ ਜਲ ਸਰੋਤ ਵਿਭਾਗ ਨੇ ਬਿਨਾਂ ਕਿਸੇ ਰੌਲੇ ਰੱਪੇ ਦੇ ਇੱਕ ਖਾਮੋਸ਼ ਕ੍ਰਾਂਤੀ ਵਾਂਗ ਇੱਕ ਨਵੇਂ ਮਿਸ਼ਨ ਦਾ ਮੁੱਢ ਬੰਨ੍ਹਿਆ ਹੈ। ਕੇਂਦਰੀ ਅਤੇ ਸੂਬਾਈ ਮਦਦ ਦੇ ਨਾਲ ਪੰਜਾਬ ਵਿੱਚ ਸਾਲ ਦੋ ਹਜ਼ਾਰ ਪੱਚੀ ਛੱਬੀ ਵਿੱਚ ਕਰੀਬ ਪੱਚੀ ਸੌ ਕਿਲੋਮੀਟਰ ਦੇ ਨਵੇਂ ਖਾਲੇ ਅਤੇ ਜ਼ਮੀਨਦੋਜ਼ ਪਾਈਪਾਂ ਵਿਛਾਈਆਂ ਜਾਣੀਆਂ ਹਨ। ਲੇਕਿਨ ਇਸ ਕੰਮ ਵਿੱਚ ਵੀ ਇੱਕ ਮੁਸ਼ਕਿਲ ਜਿਹੜੀ ਹੈ ਉਹ ਖੜ੍ਹੀ ਹੋ ਗਈ ਹੈ। ਮੁਸ਼ਕਿਲ ਇਹ ਹੈ ਕਿ ਮਹਿਕਮੇ ਨੂੰ ਜਿੰਨੀਆਂ ਸੀਮਿੰਟ ਦੀਆਂ ਪਾਈਪਾਂ ਦੀ ਲੋੜ ਹੈ, ਓਨੀਆਂ ਬਾਜ਼ਾਰ ਦੇ ਵਿੱਚ ਉਪਲਬਧ ਨਹੀਂ ਹਨ। ਜਾਣਕਾਰੀ ਅਨੁਸਾਰ ਖੇਤਾਂ ਦੇ ਵਿੱਚ ਸੱਤ ਲੱਖ ਦੇ ਕਰੀਬ ਪਾਈਪਾਂ ਜਿਹੜੀਆਂ ਨੇ ਉਹ ਵਿਛਾਈਆਂ ਜਾਣਗੀਆਂ ਅਤੇ ਇਸ ਕੰਮ ਲਈ ਕਣਕ ਦੀ ਵਾਢੀ ਖਤਮ ਹੋਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਵਾਢੀ ਖਤਮ ਹੋਣ ਤੋਂ ਬਾਅਦ ਹੀ ਇਹ ਕੰਮ ਸ਼ੁਰੂ ਹੋਵੇਗਾ। ਵੇਰਵਿਆਂ ਅਨੁਸਾਰ ਕੇਂਦਰ ਸਰਕਾਰ ਦੀ ਸਪੈਸ਼ਲ ਸਹਾਇਤਾ ਵਿੱਚੋਂ ਢਾਈ ਸੌ ਕਰੋੜ ਰੁਪਏ ਖਰਚੇ ਜਾਣੇ ਹਨ, ਜਦਕਿ ਬਾਕੀ ਫੰਡਾਂ ਦਾ ਸੂਬਾ ਸਰਕਾਰ ਨੇ ਇੰਤਜ਼ਾਮ ਕੀਤਾ ਹੈ। ਜ਼ਮੀਨਦੋਜ਼ ਪਾਈਪਾਂ ਅਤੇ ਨਵੇਂ ਖਾਲੇ ਬਣਾਉਣ ਦਾ ਸਮੁੱਚਾ ਪ੍ਰੋਜੈਕਟ ਅੱਠ ਸੌ ਤਰਾਨਵੇਂ ਕਰੋੜ ਦਾ ਹੈ, ਜਿਸ ਤਹਿਤ ਇੱਕ ਹਜ਼ਾਰ ਸੈਂਤੀ ਮੋਘੇ ਕਵਰ ਕੀਤੇ ਜਾਣੇ ਹਨ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲ ਸਰੋਤ ਵਿਭਾਗ ਨੂੰ ਦਿੱਤੇ ਗਏ ਨਵੇਂ ਟੀਚਿਆਂ ਤਹਿਤ ਹਰ ਖੇਤ ਤੱਕ ਪੱਕੇ ਖਾਲੇ ਅਤੇ ਜ਼ਮੀਨਦੋਜ਼ ਪਾਈਪਾਂ ਵਿਛਾਏ ਜਾਣ ਨੂੰ ਯਕੀਨੀ ਬਣਾਉਣ ਲਈ ਕਿਹਾ ਹੈ। ਜਲ ਸਰੋਤ ਵਿਭਾਗ ਨੇ ਇਹਨਾਂ ਕੰਮਾਂ ਲਈ ਟੈਂਡਰਾਂ ਦੀ ਪ੍ਰਕਿਰਿਆ ਨੂੰ ਵੀ ਸ਼ੁਰੂ ਕਰ ਦਿੱਤਾ ਗਿਆ। ਇਸ ਕੰਮ ਵਿੱਚ ਬਚਤ ਕਰਨ ਲਈ ਕਿ ਜ਼ਿਆਦਾ ਪੈਸਾ ਬਰਬਾਦ ਨਾ ਹੋਵੇ, ਉਸ ਦੇ ਲਈ ਮਹਿਕਮਾ ਮਹਿਕਮਾ ਜਿਹੜਾ ਹੈ ਉਸਨੇ ਇਹ ਤੈਅ ਕੀਤਾ ਹੈ ਕਿ ਸੀਮਿੰਟ ਦੀਆਂ ਪਾਈਪਾਂ ਜਿਹੜੀਆਂ ਨੇ ਉਹ ਖੁਦ ਖਰੀਦੀਆਂ ਜਾਣਗੀਆਂ। ਇਸ ਤਰੀਕੇ ਨਾਲ ਮਹਿਕਮਾ ਤਕਰੀਬਨ ਸੌ ਕਰੋੜ ਰੁਪਏ ਦੀ ਬਚਤ ਕਰ ਸਕੇਗਾ। ਇਸ ਤੋਂ ਪਹਿਲਾਂ ਠੇਕੇਦਾਰ ਹੀ ਪਾਈਪਾਂ ਖਰੀਦਣ ਦਾ ਕੰਮ ਕਰਦੇ ਰਹੇ ਹਨ। ਪੰਜਾਬ ਦੇ ਵਿੱਚ ਸੀਮਿੰਟ ਦੀਆਂ ਪਾਈਪਾਂ ਬਣਾਉਣ ਵਾਲੀਆਂ ਇੱਕ ਸੌ ਉਨੱਤੀ ਫੈਕਟਰੀਆਂ ਹਨ। ਮੌਜੂਦਾ ਸਮੇਂ ਦੇ ਵਿੱਚ ਜਲ ਸਰੋਤ ਵਿਭਾਗ ਨੂੰ ਛੇ ਲੱਖ ਛਿਆਸੀ ਹਜ਼ਾਰ ਸੀਮਿੰਟ ਦੀਆਂ ਪਾਈਪਾਂ ਦੀ ਲੋੜ ਹੈ, ਜਦਕਿ ਉਪਲਬਧ ਸਿਰਫ ਦੋ ਲੱਖ ਪੈਂਹਠ ਹਜ਼ਾਰ ਪਾਈਪਾਂ ਹੀ ਹਨ। ਜਲ ਸਰੋਤ ਵਿਭਾਗ ਕੋਲ ਚਾਰ ਲੱਖ ਇੱਕੀ ਹਜ਼ਾਰ ਪਾਈਪਾਂ ਦੀ ਕਮੀ ਹੈ। ਸੂਤਰ ਦੱਸਦੇ ਹਨ ਕਿ ਪਹਿਲਾਂ ਆਮ ਤੌਰ ਤੇ ਫੈਕਟਰੀਆਂ ਕੋਲ ਕਦੇ ਵੀ ਇੰਨੀ ਵੱਡੀ ਪੱਧਰ ਤੇ ਪਾਈਪਾਂ ਦੀ ਮੰਗ ਆਈ ਹੀ ਨਹੀਂ ਸੀ। ਸੀਨੀਅਰ ਅਧਿਕਾਰੀ ਇਹ ਵੀ ਦੱਸਦੇ ਹਨ ਕਿ ਪਾਈਪਾਂ ਦੀ ਲੋੜ ਪੂਰੀ ਕਰਨ ਦੇ ਲਈ ਬਦਲਵੇਂ ਰਾਹ ਵੀ ਦੇਖੇ ਗਏ ਹਨ। ਵੇਰਵਿਆਂ ਅਨੁਸਾਰ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਪਹਿਲੇ ਪੜਾਅ ਤਹਿਤ ਵਰ੍ਹਿਆਂ ਤੋਂ ਬੰਦ ਪਏ ਰਜਵਾਹੇ ਅਤੇ ਖਾਲਾਂ ਨੂੰ ਮੁੜ ਸੁਰਜੀਤ ਕੀਤਾ ਗਿਆ ਸੀ ਅਤੇ ਦੂਜੇ ਪੜਾਅ ਤਹਿਤ ਜ਼ਮੀਨਦੋਜ਼ ਪਾਈਪਾਂ ਪਾਉਣ ਤੇ ਨਵੇਂ ਖਾਲਿਆਂ ਤੋਂ ਇਲਾਵਾ ਪੁਰਾਣੇ ਖਾਲਿਆਂ ਦੀ ਮੁਰੰਮਤ ਕੀਤੇ ਜਾਣ ਦਾ ਟੀਚਾ ਜਿਹੜਾ ਹੈ ਉਹ ਮਿੱਥਿਆ ਗਿਆ ਹੈ। ਨਵੇਂ ਮਿਸ਼ਨ ਤਹਿਤ ਉਹਨਾਂ ਖਿੱਤਿਆਂ ਦੀ ਸ਼ਨਾਖਤ ਕੀਤੀ ਗਈ ਹੈ ਜਿਨ੍ਹਾਂ ਖਿੱਤਿਆਂ ਵਿੱਚ ਨਹਿਰਾਂ ਦਾ ਰਕਬਾ ਘੱਟ ਹੈ ਅਤੇ ਨਹਿਰੀ ਪਾਣੀ ਦੀ ਲੋੜ ਜਿਹੜੀ ਹੈ ਉਹ ਜ਼ਿਆਦਾ ਹੈ। ਸੂਬੇ ਦੇ ਇੱਕੀ ਵਿਧਾਨ ਸਭਾ ਹਲਕੇ ਅਜਿਹੇ ਹਨ ਜਿਨ੍ਹਾਂ ਦੀ ਸ਼ਨਾਖਤ ਕੀਤੀ ਗਈ ਹੈ ਤੇ ਇਹਨਾਂ ਹਲਕਿਆਂ ਵਿੱਚ ਪੰਦਰਾਂ ਕਰੋੜ ਤੋਂ ਲੈ ਕੇ ਸਤੱਤਰ ਕਰੋੜ ਰੁਪਏ ਦਾ ਪ੍ਰਤੀ ਹਲਕਾ ਕੰਮ ਕੀਤੇ ਜਾਣੇ ਹਨ, ਇਹ ਤੈਅ ਕੀਤਾ ਗਿਆ ਹੈ। ਕੁਝ ਕੰਮ ਪਹਿਲਾਂ ਹੀ ਚੱਲ ਰਹੇ ਹਨ। ਲਹਿਰਾ ਗਾਗਾ ਦੇ ਹਲਕੇ ਵਿੱਚ ਤਕਰੀਬਨ ਸਤੱਤਰ ਕਰੋੜ ਰੁਪਏ ਦੀ ਲਾਗਤ ਨਾਲ ਕੁੱਲ ਚੁਰੰਜਾ ਮੋਘਿਆਂ ਤੇ ਪੱਕੇ ਖਾਲ ਅਤੇ ਜ਼ਮੀਨਦੋਜ਼ ਪਾਈਪਾਂ ਜਿਹੜੀਆਂ ਨੇ ਉਹ ਪਾਈਆਂ ਜਾਣੀਆਂ ਹਨ। ਹਲਕੇ ਜਿਹੜੇ ਹੋਰ ਨੇ ਇਸ ਤੋਂ ਇਲਾਵਾ ਲਹਿਰਾ ਗਾਗਾ ਤੋਂ ਹਨ ਬੱਲੂਆਣਾ, ਜਲਾਲਾਬਾਦ, ਨਿਹਾਲ ਸਿੰਘ ਵਾਲਾ, ਭੁੱਚੋ ਮੰਡੀ, ਬਲਾਚੌਰ, ਭਦੌੜ, ਜਗਰਾਉਂ, ਰਾਮਪੁਰਾ ਫੂਲ, ਸ਼ੁਤਰਾਣਾ, ਪੱਟੀ, ਸਮਾਣਾ, ਖੇਮਕਰਨ ਅਤੇ ਫਰੀਦਕੋਟ ਆਦਿ। ਇਹਨਾਂ ਦੇ ਵਿੱਚ ਪੱਕੇ ਖਾਲੇ ਤੇ ਜ਼ਮੀਨਦੋਜ਼ ਪਾਈਪਾਂ ਵਿਛਾਏ ਜਾਣ ਨੂੰ ਤਰਜੀਹ ਦਿੱਤੀ ਗਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅਗਲੀਆਂ ਚੋਣਾਂ ਤੋਂ ਪਹਿਲਾਂ, ਮਤਲਬ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋਣੀਆਂ ਹਨ, ਉਸ ਤੋਂ ਪਹਿਲਾਂ ਕਿਸਾਨਾਂ ਨੂੰ ਖੁਸ਼ ਕਰਨ ਦੇ ਵਾਸਤੇ ਨਹਿਰੀ ਪਾਣੀ ਜਿਹੜਾ ਹੈ ਉਸ ਨੂੰ ਖੇਤਾਂ ਤੱਕ ਪਹੁੰਚਦਾ ਕਰਨ ਦੇ ਲਈ ਪੰਜਾਬ ਸਰਕਾਰ ਪੂਰੀ ਤਾਣ ਲਗਾ ਦੇਵੇਗੀ। ਲੇਕਿਨ ਦਿਲਚਸਪ ਗੱਲ ਇੱਥੇ ਇਹ ਹੈ ਕਿ ਜਲ ਸਰੋਤ ਵਿਭਾਗ ਵੱਲੋਂ ਜਿਹੜੇ ਇਹ ਨਵੇਂ ਕੰਮ ਨੇ ਉਹ ਚੁੱਪ ਚਪੀਤੇ ਹੀ ਸ਼ੁਰੂ ਕੀਤੇ ਜਾ ਰਹੇ ਨੇ, ਉਹਦਾ ਕੋਈ ਰੌਲਾ ਰੱਪਾ ਨਹੀਂ ਪਾਇਆ ਜਾ ਰਿਹਾ। ਕਣਕਾਂ ਦੀ ਵਾਢੀ ਮੁਕੰਮਲ ਹੋਣ ਤੋਂ ਬਾਅਦ ਹੀ ਜਿਹੜੀਆਂ ਜ਼ਮੀਨਦੋਜ਼ ਪਾਈਪਾਂ ਪਾਉਣ ਦਾ ਤੇ ਪੱਕੇ ਖਾਲੇ ਬਣਾਉਣ ਦਾ ਕੰਮ ਸ਼ੁਰੂ ਹੋਣਾ ਹੈ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਇਸ ਤੋਂ ਪਹਿਲਾਂ ਜਿੰਨੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਆਈਆਂ ਹਨ, ਉਹਨਾਂ ਦਾ ਸਾਰਾ ਜ਼ੋਰ ਨਵੇਂ ਟਿਊਬਵੈੱਲ ਕਨੈਕਸ਼ਨ ਵੰਡਣ ਤੇ ਹੀ ਰਿਹਾ ਹੈ, ਕਦੇ ਵੀ ਨਹਿਰੀ ਪਾਣੀ ਨੂੰ ਕਿਵੇਂ ਵਰਤਿਆ ਜਾ ਸਕੇ ਉਹਦੇ ਉੱਪਰ ਨਹੀਂ ਰਿਹਾ। ਹਾਲਾਂਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਸ਼ੁਰੂਆਤ ਤੋਂ ਹੀ ਇੱਕ ਬਹੁਤ ਵੱਡੇ ਮੁੱਦੇ ਦੇ ਰੂਪ ਦੇ ਵਿੱਚ ਉਭਾਰਿਆ ਜਾਂਦਾ ਰਿਹਾ ਹੈ ਤੇ ਇਸ ਦੇ ਲਈ ਕਈ ਲੋਕਾਂ ਨੇ ਕਈ ਸੰਘਰਸ਼ ਵਿੱਢੇ, ਕਈਆਂ ਦੀਆਂ ਜਾਨਾਂ ਗਈਆਂ, ਕਈ ਲੋਕ ਆਪਣੇ ਆਪ ਨੂੰ ਪਾਣੀਆਂ ਦੇ ਰਾਖੇ ਦੇ ਖਿਤਾਬ ਨਾਲ ਵੀ ਨਵਾਜ਼ ਗਏ। ਲੇਕਿਨ ਪਾਣੀ ਬਚਾਇਆ ਕਿਵੇਂ ਜਾ ਸਕੇ, ਪਾਣੀ ਵਰਤਿਆ ਕਿਵੇਂ ਜਾ ਸਕੇ, ਇਸ ਦੇ ਉੱਤੇ ਕਦੇ ਵੀ ਕੋਈ ਕੰਮ ਨਹੀਂ ਕੀਤਾ ਗਿਆ। ਅਸੀਂ ਬਾਰ-ਬਾਰ ਇਹ ਤਾਂ ਲੜਦੇ ਹਾਂ ਕਿ ਅਸੀਂ ਕਿਸੇ ਹੋਰ ਸੂਬੇ ਨੂੰ ਪਾਣੀ ਨਹੀਂ ਦੇਣਾ ਕਿਉਂਕਿ ਸਾਡੇ ਕੋਲ ਪਾਣੀ ਹੈ ਹੀ ਨਹੀਂ, ਲੇਕਿਨ ਉਸ ਪਾਣੀ ਦੀ ਵਰਤੋਂ ਆਪਣੇ ਸੂਬੇ ਦੇ ਲਈ ਕਿਵੇਂ ਕਰਨੀ ਹੈ, ਕਿਵੇਂ ਵੱਧ ਤੋਂ ਵੱਧ ਨਹਿਰੀ ਪਾਣੀ ਵਰਤਿਆ ਜਾ ਸਕਦਾ ਹੈ, ਉਸ ਦੇ ਉੱਤੇ ਕਦੇ ਵੀ ਧਿਆਨ ਨਹੀਂ ਦਿੱਤਾ ਗਿਆ ਇਸ ਸਰਕਾਰ ਤੋਂ ਪਹਿਲਾਂ। ਜੇ ਅਸੀਂ ਜ਼ਮੀਨੀ ਪਾਣੀ ਜਿਹੜਾ ਹੈ, ਜ਼ਮੀਨ ਦੇ ਹੇਠਲਾ ਪਾਣੀ ਹੈ, ਗਰਾਊਂਡ ਵਾਟਰ ਜਿਹਨੂੰ ਆਪਾਂ ਕਹਿੰਦੇ ਆ, ਉਸ ਨੂੰ ਬਚਾਉਣਾ ਹੈ, ਉਸ ਦੀ ਬੱਚਤ ਕਰਨੀ ਹੈ, ਤਾਂ ਸਾਨੂੰ ਕੋਈ ਨਾ ਕੋਈ ਉਹਦਾ ਬਦਲਵਾਂ ਹੱਲ ਉਹ ਵਰਤਣਾ ਹੀ ਪਏਗਾ, ਉਹ ਕੱਢਣਾ ਹੀ ਪਏਗਾ ਤੇ ਉਹ ਹੱਲ ਹੈ ਨਹਿਰੀ ਪਾਣੀ। ਪਾਣੀ ਪਾਕਿਸਤਾਨ ਵੱਲ ਵੀ ਜਾ ਰਿਹਾ ਹੈ, ਪਾਣੀ ਹੋਰ ਸੂਬਿਆਂ ਵੱਲ ਵੀ ਜਾ ਰਿਹਾ ਹੈ, ਲੇਕਿਨ ਪੰਜਾਬ ਹੁਣ ਤੱਕ ਨਹਿਰੀ ਪਾਣੀ ਇਸਤੇਮਾਲ ਕਰਨ ਦੇ ਵਿੱਚ ਕਾਫੀ ਪਿੱਛੇ ਸੀ। ਹੁਣ ਕਿਤੇ ਜਾ ਕੇ ਇਹ ਸਰਕਾਰ ਉਸ ਪਾਣੀ ਨੂੰ ਵਰਤਣ ਦੀ ਗੱਲ ਕਰ ਰਹੀ। ਇਸ ਬਚਤ ਨਾਲ ਦੋ ਜਿਹੜੇ ਨੇ ਫਾਇਦੇ ਪੰਜਾਬ ਦੇ ਜ਼ਰੂਰ ਹੋਣਗੇ। ਇੱਕ ਤਾਂ ਜਿਹੜਾ ਜ਼ਮੀਨ ਹੇਠਲਾ ਪਾਣੀ ਬਚੇਗਾ, ਜਿਹੜਾ ਕਿ ਪਹਿਲਾਂ ਹੀ ਬਹੁਤ ਹੇਠਲੇ ਪੱਧਰ ਤੇ ਜਾ ਚੁੱਕਿਆ ਹੈ ਤੇ ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਕੋਈ ਬਦਲਵੇਂ ਪ੍ਰਬੰਧ ਨਾ ਕੀਤੇ ਗਏ, ਤਾਂ ਛੇਤੀ ਹੀ ਪੰਜਾਬ ਰੇਗਿਸਤਾਨ ਜਿਹੜਾ ਹੈ ਉਸ ਦੇ ਰੂਪ ਵਿੱਚ ਬਦਲ ਸਕਦਾ ਹੈ। ਜਿਹੜੀਆਂ ਹੁਣ ਫਸਲਾਂ ਲਹਿਰਾਉਂਦੀਆਂ ਹਨ, ਇੱਥੇ ਇਕੱਲਾ ਰੇਤਾ ਹੀ ਰੇਤਾ ਦੇਖਣ ਨੂੰ ਮਿਲੇਗਾ। ਇੱਥੋਂ ਤੱਕ ਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਡੇ ਬੁੱਧੀਜੀਵੀ ਕਰ ਚੁੱਕੇ ਨੇ ਜਾਂ ਜਿਹੜੇ ਮਾਹਰ ਨੇ ਇਹਨਾਂ ਵਿਸ਼ਿਆਂ ਦੇ ਉਹ ਕਰ ਚੁੱਕੇ ਨੇ, ਲੇਕਿਨ ਫੇਰ ਵੀ ਸਰਕਾਰਾਂ ਟਿਊਬਵੈੱਲ ਕਨੈਕਸ਼ਨ ਹੀ ਵੰਡੀ ਜਾ ਰਹੀਆਂ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਟਿਊਬਵੈੱਲ ਕਨੈਕਸ਼ਨ ਵੰਡੇ ਗਏ ਨੇ, ਨਹਿਰੀ ਪਾਣੀ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਗਿਆ। ਸੋ ਜੇ ਨਹਿਰੀ ਪਾਣੀ ਵਰਤਿਆ ਜਾਂਦਾ ਹੈ, ਹਰ ਖੇਤ ਨੂੰ ਨਹਿਰੀ ਪਾਣੀ ਪਹੁੰਚਦਾ ਕਰ ਦਿੱਤਾ ਜਾਂਦਾ ਹੈ, ਜਿਵੇਂ ਕਿ ਇਹ ਸਰਕਾਰ ਨੇ ਟੀਚਾ ਮਿੱਥਿਆ ਹੈ, ਤਾਂ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਸ ਦੀ ਬਹੁਤ ਵੱਡੀ ਬੱਚਤ ਹੋਵੇ। ਦੂਸਰਾ ਹੈ ਕਿ ਜੇ ਨਹਿਰੀ ਪਾਣੀ ਵਰਤਿਆ ਜਾਂਦਾ ਹੈ ਤਾਂ ਜਿਹੜੀ ਮੋਟਰਾਂ ਚਲਾਉਣ ਦੇ ਲਈ ਬਿਜਲੀ ਵਰਤਦੇ ਹਾਂ, ਫ੍ਰੀ ਬਿਜਲੀ ਦਿੱਤੀ ਜਾਂਦੀ ਹੈ। ਤਕਰੀਬਨ ਹਰ ਸਾਲ ਦਸ ਹਜ਼ਾਰ ਕਰੋੜ ਦੀ ਬਿਜਲੀ ਜਿਹੜੀ ਹੈ ਉਹ ਮੋਟਰਾਂ ਨੂੰ ਚਲਾਉਣ ਵਾਸਤੇ ਫ੍ਰੀ ਦਿੱਤੀ ਜਾਂਦੀ ਹੈ। ਜੇ ਨਹਿਰੀ ਪਾਣੀ ਦੀ ਵਰਤੋਂ ਪੰਜਾਬ ਦੇ ਕਿਸਾਨ ਜ਼ਿਆਦਾ ਕਰਨਗੇ ਤਾਂ ਉਹ ਜਿਹੜੀ ਮੋਟਰਾਂ ਦੀ ਚਲਾਉਣ ਵਾਸਤੇ ਬਿਜਲੀ ਦੀ ਵਰਤੋਂ ਹੁੰਦੀ ਹੈ, ਜਿਹੜੀ ਫ੍ਰੀ ਬਿਜਲੀ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਵੀ ਪੰਜਾਬ ਸਰਕਾਰ ਬਹੁਤ ਵੱਡੀ ਬੱਚਤ ਕਰ ਸਕਦੀ ਹੈ। ਪਹਿਲਾਂ ਤਾਂ ਸਿਰਫ ਮੋਟਰਾਂ ਵਾਸਤੇ ਹੀ ਫ੍ਰੀ ਬਿਜਲੀ ਦਿੱਤੀ ਜਾਂਦੀ ਸੀ, ਜਿਸ ਦਾ ਦਸ ਹਜ਼ਾਰ ਕਰੋੜ ਰੁਪਏ ਦਾ ਸਾਲਾਨਾ ਖਰਚ ਆਉਂਦਾ ਸੀ। ਹੁਣ ਘਰੇਲੂ ਖਪਤਕਾਰਾਂ ਨੂੰ ਵੀ ਮੁਫ਼ਤ ਬਿਜਲੀ ਦਿੱਤੀ ਜਾ ਰਹੀ ਹੈ, ਜਿਸ ਦਾ ਹੋਰ ਦਸ ਹਜ਼ਾਰ ਕਰੋੜ ਦਾ ਬੋਝ ਜਿਹੜਾ ਹੈ ਪੰਜਾਬ ਸਰਕਾਰ ਉੱਪਰ ਪੈ ਚੁੱਕਿਆ ਹੈ। ਸੋ ਜਿੰਨੀ ਬੱਚਤ ਉਸ ਤੋਂ ਕੀਤੀ ਜਾ ਸਕੇਗੀ ਉਹ ਵੀ ਪੰਜਾਬ ਸਰਕਾਰ ਦਾ ਇੱਕ ਵੱਡਾ ਫਾਇਦਾ ਹੀ ਹੋਏਗਾ, ਕਿਉਂਕਿ ਪੰਜਾਬ ਸਰਕਾਰ ਪਹਿਲਾਂ ਹੀ ਬਹੁਤ ਵੱਡੇ ਕਰਜ਼ੇ ਦੇ ਹੇਠ ਦਬੀ ਹੋਈ ਹੈ। ਜਿੰਨਾ ਪੈਸਾ ਜਿੱਥੋਂ ਵੀ ਕਿਤੋਂ ਬਚਾ ਸਕਦੀ ਹੈ ਉਹ ਪੰਜਾਬ ਸਰਕਾਰ ਦੇ ਲਈ ਫਾਇਦਾ ਹੀ ਫਾਇਦਾ।
ਸੋ ਇਹ ਸਰਕਾਰਾਂ ਜਿਹੜੀਆਂ ਨੇ, ਪਹਿਲੀ ਵਾਰ ਇਹ ਹੋ ਰਿਹਾ ਹੈ ਕਿ ਨਹਿਰੀ ਪਾਣੀ ਤੇ ਇੰਨਾ ਜ਼ਿਆਦਾ ਜ਼ੋਰ ਦੇ ਰਹੇ ਨੇ, ਖਾਲਾਂ ਨੂੰ ਪੱਕੇ ਕੀਤਾ ਜਾ ਰਿਹਾ ਹੈ, ਪੁਰਾਣੇ ਬੰਦ ਪਏ ਮੋਗੇ ਸਾਰੇ ਖੋਲ੍ਹੇ ਜਾ ਰਹੇ ਨੇ ਤਾਂ ਕਿ ਹਰ ਖੇਤ ਤੱਕ ਨਹਿਰੀ ਪਾਣੀ ਜਿਹੜਾ ਹੈ ਉਹ ਪਹੁੰਚਦਾ ਕੀਤਾ ਜਾ ਸਕੇ। ਕੰਮ ਸ਼ਲਾਘਾਯੋਗ ਹੈ, ਲੇਕਿਨ ਜੇ ਇਹ ਚੰਗੇ ਤਰੀਕੇ ਨਾਲ ਨੇਪਰੇ ਚੜ੍ਹ ਜਾਵੇ, ਸਿਰੇ ਚੜ੍ਹ ਜਾਵੇ, ਤਾਂ ਹੀ ਇਸ ਨੂੰ ਜਿਹੜਾ ਹੈ ਚੰਗਾ ਮੰਨਿਆ ਜਾਏਗਾ, ਤਾਂ ਹੀ ਇਸ ਦੇ ਜਿਹੜੇ ਫਾਇਦੇ ਨੇ, ਅਸਲ ਫਾਇਦੇ ਜਿਨ੍ਹਾਂ ਦਾ ਅਸੀਂ ਜ਼ਿਕਰ ਕਰ ਰਹੇ ਸੀ, ਉਹ ਪੰਜਾਬ ਸਰਕਾਰ ਕੋਲ ਪਹੁੰਚਣਗੇ। ਲੇਕਿਨ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਨਹਿਰ ਬਣਾਉਣ ਦਾ ਵੀ ਐਲਾਨ ਕੀਤਾ ਗਿਆ ਸੀ। ਮਾਲਵਾ ਨਹਿਰ ਦੇ ਨਾਮ ਨਾਲ ਜਾਣੀ ਜਾਣ ਵਾਲੀ ਇਹ ਨਹਿਰ, ਉਸ ਦਾ ਐਲਾਨ ਤਾਂ ਕਾਫੀ ਸਮਾਂ ਪਹਿਲਾਂ ਹੋ ਗਿਆ ਸੀ, ਲੇਕਿਨ ਉਹਦਾ ਕੰਮ ਕਿੱਥੇ ਪਹੁੰਚਿਆ ਹੈ ਉਹ ਹਜੇ ਤੱਕ ਕਿਸੇ ਨੂੰ ਨਹੀਂ ਪਤਾ ਹੈ। ਉਹ ਫਾਈਲਾਂ ਜਿਹੜੀਆਂ ਨੇ, ਉਹ ਪ੍ਰੋਜੈਕਟ ਰਿਪੋਰਟਾਂ ਜਿਹੜੀਆਂ ਨੇ, ਉੱਥੇ ਤੱਕ ਹੀ ਹਜੇ ਕੰਮ ਰੁਕਿਆ ਪਿਆ ਹੈ ਜਾਂ ਕਿਸੇ ਮਨਜ਼ੂਰੀ ਦੇ ਲਈ ਫਾਈਲ ਕਿਸੇ ਦਫ਼ਤਰਾਂ ਦੇ ਚੱਕਰ ਕੱਟ ਰਹੀ ਹੈ, ਹਜੇ ਕਿਸੇ ਨੂੰ ਕੁਝ ਨਹੀਂ ਪਤਾ। ਲੇਕਿਨ ਉਸ ਨਹਿਰ ਦਾ ਕੰਮ ਹਜੇ ਸ਼ੁਰੂ ਨਹੀਂ ਹੋ ਚੁੱਕਿਆ। ਸਰਕਾਰ ਕੋਲ ਕੁੱਲ ਦੋ ਸਾਲ ਬਚੇ ਹਨ ਆਪਣੇ ਕੰਮਕਾਜ ਲੋਕਾਂ ਨੂੰ ਦਿਖਾਉਣ ਦੇ ਲਈ। ਉਹ ਜਿਵੇਂ ਕਿ ਸਰਕਾਰ ਵੱਲੋਂ ਇੱਕ ਪਹਿਲਾ ਨਾਅਰਾ ਦਿੱਤਾ ਗਿਆ ਸੀ ਕਿ ਸਾਡਾ ਕੰਮ ਬੋਲਦਾ ਹੈ, ਜੇ ਚੁੱਪ ਚਪੀਤੇ ਬਿਨਾਂ ਇਹਦੀ ਇਸ਼ਤਿਹਾਰਬਾਜ਼ੀ ਤੇ ਖਰਚਾ ਕੀਤਿਆਂ ਇਹ ਕੰਮ ਨੇਪਰੇ ਚੜ੍ਹ ਜਾਂਦੇ ਨੇ, ਚਾਹੇ ਉਹ ਪਾਈਪਾਂ ਵਿਛਾਉਣ ਦਾ ਹੋਵੇ, ਖੇਤਾਂ ਤੱਕ ਪਾਣੀ, ਨਹਿਰੀ ਪਾਣੀ ਪਹੁੰਚਾਉਣ ਦਾ ਹੋਵੇ ਜਾਂ ਫਿਰ ਨਵੀਂ ਨਹਿਰ ਬਣਾਉਣ ਦਾ ਹੋਵੇ, ਜੇ ਉਹ ਕੰਮ ਸਿਰੇ ਚੜ੍ਹ ਜਾਂਦੇ ਹਨ ਤਾਂ ਫਿਰ ਇਹ ਸਰਕਾਰ ਆਪਣੀਆਂ ਉਪਲਬਧੀਆਂ ਲੈ ਕੇ ਲੋਕਾਂ ਦੇ ਵਿੱਚ ਜ਼ਰੂਰ ਜਾ ਸਕੇਗੀ। ਤੇ ਜੇ ਅਜਿਹਾ ਕਰਨ ਦੇ ਵਿੱਚ ਸਫਲਤਾ ਨਹੀਂ ਮਿਲਦੀ ਹੈ ਸਰਕਾਰ ਨੂੰ, ਫਿਰ ਲੋਕਾਂ ਕੋਲੇ ਸਿਰਫ ਮੁਫ਼ਤ ਬਿਜਲੀ ਜਾਂ ਜਿਹੜੇ ਆਮ ਆਦਮੀ ਪਾਰਟੀ ਕਲੀਨਿਕ ਨੇ ਜਾਂ ਕੁਛ ਨਾ ਕੁਛ ਸਕੂਲਾਂ ਦਾ ਕੰਮ ਹੈ, ਉਹ ਲੈ ਕੇ ਹੀ ਜੇ ਸਰਕਾਰ ਜਾਵੇਗੀ ਤੇ ਫਿਰ ਹੁੰਗਾਰਾ ਸਰਕਾਰ ਨੂੰ ਮਿਲਣਾ ਜਿਹੜਾ ਹੈ ਹਾਂ ਪੱਖੀ ਉਹ ਕਾਫੀ ਮੁਸ਼ਕਲ ਹੋ ਜਾਏਗਾ, ਜਿਸ ਤਰੀਕੇ ਦਾ ਮਾਹੌਲ ਅੱਜ ਕੱਲ੍ਹ ਬਣਿਆ ਹੋਇਆ ਹੈ। ਲੇਕਿਨ ਜੇ ਇਹ ਕੰਮ ਕਰਨ ਦੇ ਵਿੱਚ ਸਰਕਾਰ ਸਫਲ ਹੋ ਜਾਂਦੀ ਹੈ, ਫਿਰ ਤੁਹਾਨੂੰ ਇਸ਼ਤਿਹਾਰਾਂ ਤੇ ਰੁਪਈਆ ਵੀ ਖਰਚਣ ਦੀ ਲੋੜ ਨਹੀਂ ਪਏਗੀ, ਤੁਹਾਡਾ ਕੰਮ ਬੋਲੇਗਾ ਤੇ ਉਸ ਕੰਮ ਨੂੰ ਜਿਹੜਾ ਹੈ ਪੰਜਾਬ ਦੇ ਲੋਕ ਪਰਖਣਗੇ ਤੇ ਕੰਮ ਪਰਖ ਕੇ ਹੀ ਫਿਰ ਉਹ ਆਪਣੀ ਵੋਟ ਕਿਹਨੂੰ ਦੇਣੀ ਹੈ ਉਸ ਦਾ ਫੈਸਲਾ ਕਰਨਗੇ। ਉਮੀਦ ਹੈ ਸਰਕਾਰ ਚੁੱਪ ਚਪੀਤੇ ਹੀ ਸਹੀ ਕੋਈ ਸਹੀ ਕਦਮ ਜਿਹੜਾ ਹੈ ਉਹ ਵਧਾ ਰਹੀ ਹੈ, ਜਿਸ ਨਾਲ ਪੰਜਾਬ ਦਾ ਫਾਇਦਾ ਹੁੰਦਾ ਹੋਇਆ ਦਿਖ ਰਿਹਾ ਹੈ, ਚਾਹੇ ਉਹ ਜ਼ਮੀਨ ਦੇ ਹੇਠਲਾ ਪਾਣੀ ਬਚਾਉਣ ਦੇ ਵਿੱਚ ਹੋਵੇ, ਭਾਵੇਂ ਨਹਿਰੀ ਪਾਣੀ ਦਾ ਪੂਰਾ ਇਸਤੇਮਾਲ ਕਰਨ ਦੇ ਵਿੱਚ ਹੋਵੇ ਤੇ ਭਾਵੇਂ ਉਹ ਬਿਜਲੀ ਦੇ ਕਰੋੜਾਂ ਰੁਪਏ ਦੀ ਜਿਹੜੀ ਸਬਸਿਡੀ ਜਾ ਰਹੀ ਹੈ ਉਸ ਨੂੰ ਬਚਾਉਣ ਦੇ ਵਿੱਚ ਹੋਵੇ। ਫਾਇਦਾ ਪੰਜਾਬ ਦਾ ਹੀ ਹੋਵੇਗਾ, ਪੰਜਾਬ ਦੇ ਲੋਕਾਂ ਦਾ ਹੀ ਹੋਵੇਗਾ। ਲੇਕਿਨ ਸ਼ਰਤ ਸਿਰਫ ਇਹ ਹੈ ਕਿ ਇਹ ਕੰਮ ਜਿਹੜੇ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਨੇ ਉਹ ਸਮੇਂ ਰਹਿੰਦਿਆਂ ਪੂਰੇ ਕਰ ਲਏ ਜਾਣ, ਤਾਂ ਕਿ ਆਉਣ ਵਾਲਾ ਜਿਹੜਾ ਸੀਜ਼ਨ ਹੈ ਝੋਨੇ ਦਾ, ਉਸ ਦੇ ਵਿੱਚ ਹੀ ਜਿਹੜਾ ਹੈ ਬਚਤ ਦਾ, ਪਾਣੀ ਦੀ ਬਚਤ ਦਾ, ਬਿਜਲੀ ਦੀ ਬਚਤ ਦਾ ਕੰਮ ਸ਼ੁਰੂ ਹੋ ਸਕੇ। ਸੋ ਉਮੀਦ ਕਰਦੇ ਹਾਂ ਸਰਕਾਰ ਆਪਣੇ ਇਰਾਦਿਆਂ ਦੇ ਵਿੱਚ ਕਾਮਯਾਬ ਹੋਵੇਗੀ ਅਤੇ ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।